ਇਸ ਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਜਿਹੜਾ ਕਿ ਕਿਤੇ ਵੀ ਮਿਟਾਇਆ ਨਹੀਂ ਜਾ ਸਕਦਾ, ਇਤਿਹਾਸ ਦੇ ਪੰਨੇ ਇਸ ਗੱਲ ਦੇ ਗਵਾਹ ਨੇ ਕਿ ਦੇਸ਼ ਨੂੰ ਆਜ਼ਾਦ ਸਿੱਖਾਂ ਨੇ ਕਰਾਇਆ ਤੇ ਇਸ ਦੇਸ਼ ਦੇ ਲਈ ਸਿੱਖਾਂ ਦਾ ਵੱਡਾ ਰੋਲ ਹੈ। ਤੇ ਇਸ ਦੇਸ਼ ਦੇ ਅੰਦਰ ਸਿੱਖਾਂ ਦਾ ਸਤਿਕਾਰ ਸੀ, ਕਿਉਂਕਿ ਪਿਛਲੇ ਸਮੇਂ 'ਚ 18ਵੀਂ ਸਦੀ ਜਾਂ ਉਸ ਤੋਂ ਪਹਿਲਾਂ ਗੁਰੂ ਸਾਹਿਬਾਨ ਨੇ ਜੋ ਇਤਿਹਾਸ ਰਚਿਆ, ਜੋ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦਿਆਂ ਮਾਨਵਤਾ ਦੇ ਭਲੇ ਲਈ ਜੋ ਕਾਰਜ ਕੀਤੇ, ਉਹ ਬੜੇ ਮਹਾਨ ਹੈ। ਸੋ ਇਹ 84 ਜੂਨ ਤੋਂ ਹਮਲੇ ਤੋਂ ਬਾਅਦ ਜਦੋਂ ਇੰਦਰਾ ਗਾਂਧੀ ਨੂੰ ਉਸ ਦੀ ਬਣਦੀ ਸਜ਼ਾ ਮਿਲੀ, 84 ਨਵੰਬਰ ਦੇ ਵਿੱਚ ਜੋ ਘੱਲੂਘਾਰਾ ਵਾਪਰਿਆ, ਜੋ ਸਿੱਖ ਨਸਲਕੁਸ਼ੀ ਦਾ ਕਾਂਗਰਸ ਨੇ ਵੱਡਾ ਜਿਹੜਾ ਤਾਂਡਵ ਰਚਾਇਆ, ਉਸ ਤੋਂ ਬਾਅਦ ਸਿੱਖਾਂ ਤੇ ਹਮਲੇ ਹੋਣੇ ਸ਼ੁਰੂ ਹੋਏ ਤੇ ਸਿੱਖਾਂ ਨੂੰ ਨਫ਼ਰਤ ਦੇ ਤੌਰ ਤੇ ਪਾਤਰ ਬਣਾਇਆ ਕਾਂਗਰਸ ਦੇ ਉਸ ਕਾਰੇ ਨੇ। ਉਸ ਤੋਂ ਬਾਅਦ ਕਾਫੀ ਇਸ ਗੱਲ ਦਾ ਜਿਹੜੀਆਂ ਖਬਰਾਂ ਆਉਂਦੀਆਂ ਤੇ ਥਾਂ ਥਾਈਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ। ਪਰ ਇੱਕ ਇਹ ਸਾਰੇ ਕਾਸੇ ਦੇ ਵਿੱਚੋਂ ਇੱਕ ਚੰਗੀ ਖਬਰ ਤੇ ਸਕੂਨ ਵਾਲੀ ਖਬਰ ਮਿਲੀ ਕਿ ਪੰਜਾਬੀ ਦੇ ਬੜੇ ਨਾਮਵਰ ਅਖਬਾਰ ਦੇ ਫਰੰਟ ਪੇਜ ਤੇ ਖਬਰ ਛਪੀ ਕਿ ਮੱਧ ਪ੍ਰਦੇਸ਼ ਦੇ ਰਾਏਪੁਰ ਦੇ ਵਿੱਚ ਇੱਕ ਸਿੱਖ ਜਿਹੜਾ ਡਰਾਈਵਰ ਸੀ, ਉਸ ਨੂੰ ਚਾਰ ਪੁਲਿਸ ਕਰਮਚਾਰੀਆਂ ਨੇ, ਜਿਹੜਾ ਕਿ ਰਾਏਪੁਰ ਦਾ ਥਾਣਾ ਟਿਕਰਾਪਾਰਾ, ਉਹਦਾ ਅੰਤਰਰਾਸ਼ਟਰੀ ਜਿਹੜਾ ਬੱਸ ਅੱਡਾ, ਉੱਥੇ ਉਸ ਨੂੰ ਉਹਨਾਂ ਨੇ ਕੁੱਟਿਆ, ਉਹਦੇ ਦਸਤਾਰ ਉਤਾਰਤੀ ਤੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ। ਤੇ ਉਹ ਇਹ 8 ਜੂਨ ਦੀ ਜਿਹੜੀ ਹੈ ਖਬਰ ਹੈ। ਤੇ ਉੱਥੋਂ ਬਾਅਦ ਉੱਥੋਂ ਦੇ ਸਿੱਖਾਂ ਨੇ ਇਸ ਗੱਲ ਦਾ ਇਤਰਾਜ਼ ਐਸਐਸਪੀ ਕੋਲੇ ਤੇ ਗ੍ਰਹਿ ਮੰਤਰੀ ਕੋਲੇ ਕੀਤਾ। ਤੇ ਆਮ ਤੌਰ ਦੇ ਉੱਤੇ ਇਹਨਾਂ ਤੇ ਕਿਸੇ ਤਰ੍ਹਾਂ ਦੇ ਜਿਹੜੇ ਅਸਰ ਜਾਂ ਫੈਸਲੇ ਜਾਂ ਕੋਈ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦਿਖਾਈ ਦਿੰਦੀ ਅਕਸਰ, ਪਰ ਇਹ ਖਬਰ ਇੱਕ ਵੱਖਰੀ ਹੈ। ਜਿਹੜਾ ਐਸਐਸਪੀ ਸੰਤੋਸ਼ ਸਿੰਘ ਨੇ, ਜਿਹੜਾ ਆਈਪੀਐਸ ਅਫਸਰ ਹੈ, ਉਸ ਨੇ ਇਸ ਅਰਜੀ ਦੇ ਉੱਤੇ ਜਿਹੜੇ ਚਾਰ ਮੁਲਾਜ਼ਮ ਸੀ, ਜਿਹਦੇ ਵਿੱਚ ਚੰਦਰਭਾਨ ਭਦੌਰੀਆ, ਸੁਰਿੰਦਰ ਤੇ ਹੋਰ ਇਹਨਾਂ ਨਾਲ ਦੋ ਅਧਿਕਾਰੀ ਹੋਰ ਆ, ਉਹਨਾਂ ਨੂੰ ਉਹਨਾਂ ਨੇ ਸਸਪੈਂਡ ਕਰਤਾ। ਤੇ ਸਸਪੈਂਡ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਕੋਈ ਚਾਰਾਜੋਈ ਕੀਤੀ ਜਿਹੜੇ ਸਸਪੈਂਡ ਪੁਲਿਸ ਕਰਮੀ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਸਿੱਖ ਸਮਾਜ ਹੈ ਉਹ ਕੀ ਤੁਹਾਡੀ ਇਸ ਗੱਲ ਨੂੰ ਭੁਲਾ ਸਕਦਾ? ਸੋ ਮੈਂ ਇਹ ਗੱਲ ਕਰਦਾ ਕਿ ਇਹ ਜਿਹੜੇ ਉਹ ਚਾਰ ਪੁਲਿਸ ਕਰਮੀ ਸੀ, ਉਹਨਾਂ ਨੇ ਆਪਣੇ ਮਨ ਦੀ ਭਾਵਨਾ ਨਾਲ ਉਹ ਗੁਰਦੁਆਰਾ ਸਾਹਿਬ ਗਏ। ਉੱਥੇ ਜਾ ਕੇ ਸਿੱਖ ਸਮਾਜ ਨੂੰ ਉਹਨਾਂ ਨੇ ਆਪਣੀ ਪਸ਼ਚਾਤਾਪ ਕਰਨ ਦਾ ਜਿਹੜਾ ਅਹਿਸਾਸ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਤੌਰ ਤੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ 7 ਦਿਨ ਜਿਹੜੇ ਜੋੜਾ ਘਰ ਦੇ ਵਿੱਚ ਜੋੜੇ ਝਾੜੇ।
ਇਹ ਗੱਲ ਆਪਣੇ ਆਪ ਦੇ ਵਿੱਚ ਵੀ ਬੜੀ ਵੱਡੀ ਆ ਤੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਹੜੀ ਇਹ ਗੱਲ ਕੀਤੀ ਆ ਉਹਨਾਂ ਨੂੰ ਸਸਪੈਂਡ ਕਰਨ ਦੀ, ਇਹ ਇੱਕ ਚੰਗੀ ਖਬਰ ਹੈ। ਸੋ ਅਸੀਂ ਇੱਕ ਅਖਲਾਕੀ ਤੌਰ ਤੇ ਆਪਣਾ ਇੱਕ ਫਰਜ਼ ਸਮਝਦੇ ਹਾਂ ਕਿ ਜੇ ਸਿੱਖਾਂ ਦਾ ਕੋਈ ਮਾਮਲਾ ਆਇਆ, ਕਿਸੇ ਵੀ ਅਧਿਕਾਰੀ ਨੇ ਕਿਸੇ ਵੀ ਸੂਬੇ 'ਚ, ਦੇਸ਼ ਦੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਜਿਹੜਾ ਕੇਸ ਦਰਜ ਕੀਤਾ, ਬੰਦੇ ਸਸਪੈਂਡ ਕੀਤੇ, ਉਹਨਾਂ ਨੇ ਮਾਨਵਤਾ ਦੇ ਹੱਕਾਂ ਤੇ ਅਧਿਕਾਰਾਂ ਦੇ ਲਈ ਡਿਊਟੀ ਤੋਂ ਕੀਤੀ ਕੁਤਾਹੀ ਦੇ ਖਿਲਾਫ ਉਹਨਾਂ ਨੇ ਬਣਦੀ ਜਿਹੜੀ ਕਾਰਵਾਈ ਕੀਤੀ, ਇਸ ਗੱਲ ਦੀ ਅਸੀਂ ਡਟ ਕੇ ਸ਼ਲਾਘਾ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਇਸ ਉਦਾਹਰਣ ਨੂੰ ਲੈ ਕੇ ਦੇਸ਼ ਦੇ ਅੰਦਰ ਕਿਤੇ ਵੀ ਜਦੋਂ ਇਹ ਗੱਲ ਵਾਪਰਦੀ ਆ, ਐਸੀ ਵਾਪਰਦੀ ਆ, ਤਾਂ ਉੱਥੇ ਜਿਹੜੇ ਅਧਿਕਾਰੀ ਆ ਉਹ ਆਪਣੀ ਬਣਦੀ ਡਿਊਟੀ ਜਿਹੜੀ ਆ ਉਹ ਅਦਾ ਕਰਨ। ਸੋ ਅਸੀਂ ਜਿਹੜੇ ਐਸਐਸਪੀ ਸੰਤੋਖ ਸਿੰਘ, ਉਹਨਾਂ ਦਾ ਇਸ ਮਾਮਲੇ ਤੇ ਆਪਣੀ ਸਹੀ ਡਿਊਟੀ ਨਿਭਾਉਣ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਦੀ ਡਿਊਟੀ ਜਿਹੜੇ ਆ ਬਾਕੀ ਵੀ ਜਿੰਨੇ ਦੇਸ਼ ਦੇ ਅੰਦਰ ਵਸ ਰਹੇ ਅਫਸਰ ਆ, ਸਿੱਖਾਂ ਦੀ ਕੁਰਬਾਨੀ, ਸਿੱਖਾਂ ਦੀ ਹੋਂਦ ਦੇਣ, ਇਸ ਨੂੰ ਮੱਦੇਨਜ਼ਰ ਰੱਖਦੇ ਹਾਂ, ਇਹਨਾਂ ਨੂੰ ਸਨਮਾਨ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਮਾਨਵਤਾ ਦੀ ਉਲੰਘਣਾ ਜਿਹੜੀ ਆ ਨਾ ਕਰਨ ਤੇ ਜਿਹੜੇ ਆ ਖਾਸ ਤੌਰ ਤੇ ਜਿਹੜੇ ਸਿੱਖ ਆ ਉਹਨਾਂ ਵਾਸਤੇ ਜਿਹੜੀ ਕੀਤੀ ਜਿਹੜੀ ਆ ਇਹ ਕਾਰਵਾਈ, ਉਸ ਗੱਲ ਦਾ ਅਸੀਂ ਧੰਨਵਾਦ ਕਰਦੇ ਹਾਂ। ਸੋ ਰਾਏਪੁਰ ਦੀ ਸੰਗਤ ਨੇ ਵੀ ਸਮੁੱਚੇ ਰੂਪ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਜਿਹੜਾ ਐਸਐਸਪੀ ਹੈ ਉਹਨਾਂ ਦੇ ਗੁਰਦੁਆਰਾ ਸਾਹਿਬ ਪਹੁੰਚ ਕੇ ਉਹਨੇ ਇਹ ਵੀ ਸਾਰੀ ਆਪਣੇ ਵੱਲੋਂ ਵੀ ਜਾਣਕਾਰੀ ਦਿੱਤੀ ਆ। ਸੋ ਇਸ ਗੱਲ ਲਈ ਬੜੀ ਸੰਤੁਸ਼ਟੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ।